ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ ਬਾਈ, ਫਤਿਹਗੜ੍ਹ ਸਾਹਿਬ ਚੱਲੇ ਆ ਤੇ ਲੰਗਰ ਦੀ ਤਿਆਰੀ, ਸਮਾਨ ਲੱਦਣ ਲੱਗੇ ਵਾ, ਭਾਂਡੇ ਰਹਿ ਗਏ ਬੇਲ ਦਾ ਤੇ ਬ੍ਰੈਡ ਪਹੁੰਚ ਗਏ ਆਪਣੇ ਤੇ ਬਾਕੀ ਬੰਦੇ ਵੀ ਪਹੁੰਚ ਗਏ ਜੀ। ਵੱਜ ਗਏ ਪੰਜ। ਇੱਧਰ ਮਿਲੋ ਬਾਈ, ਬਾਈ ਬੈਠਾ। ਹੋਰ ਬੈਠੇ
ਸਤਿ ਸ੍ਰੀ ਅਕਾਲ ਜੀ ਸਭ ਨੂੰ ਬਾਈ।
ਪ੍ਰਗਟ ਬਾਈ ਬੈਠਾ।
ਦਿਖਾ ਦੇ ਅੱਗੇ ਸਭ ਨੂੰ ਹੋ ਕੇ।
ਹਾਂ, ਇੱਕੋ ਬਾਈ ਆਇਆ ਆਪਣੇ ਨਾਲ, ਬਾਈ ਵੀਡੀਓ ਦੇਖਦਾ ਜੀ।
ਨਵਾਂ ਨਵਾਂ ਕੈਮਰਾਮੈਨ ਆ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਸਬਸਕ੍ਰਾਈਬਰ ਬਾਈ ਆਪਣਾ ਭਾਈ ਉਹ ਆ।
ਹੂੰ
ਸੇਵਾ ਕਰਨੀ ਬਾਈ, ਕਿੱਦਣ ਦਾ ਫੋਨ ਕਰਦਾ, ਕਹਿੰਦਾ ਸੇਵਾ ਕਰਨ ਜਾਣਾ। ਪਹਿਲਾਂ ਖਨੌਰੀ ਵਾਸਤੇ ਕਹਿਣ ਤਾਂ ਬਾਈ ਉਦਣ ਅਸੀਂ ਲੰਘ ਗਏ, ਕਹਿੰਦਾ ਦੱਸ ਕੇ ਨਹੀਂ ਗਏ।
ਅੱਛਾ ਅੱਛਾ
ਇਹ ਵੀ ਬੰਦੇ ਦਾ ਬਾਅਦ ਚ ਫੋਨ ਆਇਆ ਸਾਨੂੰ, ਦੱਸ ਪਟਿਆਲੇ ਪਹੁੰਚ ਗਏ, ਕਹਿੰਦਾ ਦੱਸ ਕੇ ਨਹੀਂ ਗਏ।
ਅੱਛਾ।
ਜ਼ਿਆਦਾ ਯਾਰ ਬੰਦੇ ਨਹੀਂ ਆਏ ਉਰੇ, ਸਾਨੂੰ ਬੰਦਾ ਯਾਦ ਨਾ ਆਵੇ ਹੈ ਰਸਤੇ 'ਚ ਟੱਪ ਕੇ ਫਿਰ ਤਾਂ ਬਹੁਤ ਜ਼ਿਆਦਾ ਉਹ ਫਲਾਣੇ ਨੂੰ ਪੁੱਛ ਲੈਣਾ, ਫਲਾਣੇ ਨੂੰ ਪੁੱਛ ਲੈਣਾ, ਕਿਉਂਕਿ ਬੰਦੇ ਮੁੱਕਰ ਗਏ ਮੌਕੇ ਤੇ ਜਾ ਕੇ ਸਾਡੇ ਦੋ।
ਹੂੰ ਅੱਛਾ ਹੂੰ।
ਹਾਂ, ਹੁਣ ਚੱਲਾਂਗੇ ਤੇ ਬਾਅਦ ਸ਼ਹੀਦੀ ਦਿਨਾਂ ਦੇ ਬਾਅਦ। ਹਾਂ, ਬਾਕੀ ਬਾਈ ਤਿਆਰੀ ਆ ਆਪਣੇ ਕੀ ਕਹਿੰਦੇ ਗੱਦੇ ਗੁੱਦੇ ਰੱਖ ਰਹੇ ਆ ਇੱਕ ਟਰਾਲੇ 'ਚ। ਹਾਸ਼ਵੀਰ ਵਾਲਾ ਟਰੈਕਟਰ ਪਾਇਆ ਵਾ ਉਹਨੂੰ, ਲਾਪਰੀ ਦਾ ਟਰਾਲੇ ਨੂੰ, ਤੇ ਇੱਕ ਉਹਦੇ ਵਾਲਾ ਕਾਲੇ ਵਾਲਾ,
ਕਾਲੇ ਵਾਲਾ ਜਿਹਾ।
ਹਾਂ ਇੱਕ ਕਾਲੇ ਵਾਲਾ ਟਰੈਕਟਰ ਆ। ਤੇ ਉਹ ਉਹ ਪਾਉਂਗਾ ਮਤਲਬ ਉਹ ਦੂਏ ਆਪਣਾ ਜਿਹਦੇ ਮਾ ਬ੍ਰੈਡ ਪਏ ਆ, ਬ੍ਰੈਡ ਤੇ ਸਬਜ਼ੀ।
ਅੱਛਾ,
ਇੱਕ ਟਰਾਲਾ ਤਾਂ ਬ੍ਰੈਡਾਂ ਨਾਲੇ ਭਰ ਜਾਂਦਾ, ਇਹ ਕਰੇਟ ਬਹੁਤ ਹੋ ਜਾਂਦੀ ਆ।
ਇੱਕ ਫਿਰ ਉਹਦਾ ਨਾਲ ਭਰ ਜਾਣਾ ਬੇਲ ਨਾਲ,
ਕਾਲੇ ਵਾਲਾ ਟਰੈਕਟਰ ਇੱਕ, ਇੱਕ ਹਰਸ਼
ਇੱਕ 'ਚ ਬੇਲ ਹੋ ਜਾਣੀ ਤੇ ਡਿਸਪੋਜ਼ਲ ਪਿਆ ਜਾਂ ਤੇ ਡਿਸਪੋਜ਼ਲ।
ਇੱਕ ਹਰਸ਼ ਦਾ ਟਰੈਕਟਰ,
ਹਾਂ,
ਇੱਕ ਸੰਗਤ, ਤਿੰਨ ਟਰਾਲੇ ਜਾਣੇ,
ਇੱਕ ਕਾਲੇ ਵਾਲਾ, ਕਾਲੇ ਵਾਲਾ,
ਹੂੰ ਇੱਕ ਜਗਦੀਪ ਵਾਲਾ, ਇੱਕ ਕਾਲੇ ਵਾਲਾ।
ਤਿੰਨ ਜਾਣੇ
ਇੱਕ ਹਰਸ਼ ਦਾ, ਤਿੰਨ ਸਹਿਯੋਗ ਨਹੀਂ ਜਾਣਾ ਉਹ 'ਚ ਉਹਨਾਂ ਦੇ ਵਿੱਚ ਪਿਆ
ਹੈ ਵੀ ਉਤਨੇ। ਬਾਕੀ ਤਿਆਰੀ ਭਾਈ।
ਸਾਡੇ ਵਾਲਾ ਪਿਛਲੀ ਵਾਰ ਗਿਆ ਤਾ, ਅਸੀਂ ਤਾਂ ਹੁਣ ਵੀ ਮਾਰ ਲਈ ਸਲਫ ਆਪ, ਇਹ ਨਹੀਂ ਆਉਣਗੇ, ਇਹ ਕਹਿੰਦੇ ਲਿਜਾਣੀ ਅਸੀਂ ਤੈਨੂੰ ਆ
ਹਾਂ,
ਨਾ। ਟਰੈਕਟਰ ਤਾਂ ਬਥੇਰੇ,
ਟਰੈਕਟਰ ਨੂੰ ਗਿਆ ਸਲਫ, ਹੁਣ ਮਾਰ ਲੈ ਇਹਨੂੰ ਕਿਆ।
ਟਰੈਕਟਰ ਤਾਂ ਹੁਣ ਲੈ ਜੂਗੇ, ਟਰੈਕਟਰ ਤਾਂ ਖੜਾ ਏ।
ਚੱਲ ਟਰੈਕਟਰ ਉਹ ਵੀ ਹੋਣੀ, ਇਹ ਤਾਂ ਕੋਈ ਗੱਲ ਨੀ।
ਹਾਂ, ਵਾਰੀ ਵਾਰੀ ਸਾਰਿਆਂ ਨੂੰ ਹੋ ਜਾਂਦਾ, ਫਿਰ
ਸਾਰਿਆਂ ਨੂੰ ਵਾਰ ਵਾਰ ਮੌਕਾ ਮਿਲਣਾ ਚਾਹੀਦਾ,
ਆ ਟਰੈਕਟਰਾਂ ਟਰਾਲਿਆਂ ਵੱਲ ਲਾਉਣੀ ਕਿ ਟਰੈਕਟਰਾਂ?
ਅਗਲਾ ਕਹਿੰਦਾ ਮੇਰਾ ਵੀ।
ਹਰੇਕ ਨੂੰ ਚਾਅ ਹੁੰਦਾ ਵੀ ਜਾਣਾ।
ਆਹ ਛੋਟੇ ਤਾਂ ਹੈਗੇ ਆ ਟਰੈਕਟਰਾਂ ਵਾਲੇ, ਉਹ ਜਿਹੜਾ ਛੋਟਾ ਗੱਡੀ ਮੂਹਰੇ ਲਾਇਆ ਤਾ ਉਦਣ, ਆਹ ਛੋਟਾ, ਹਾਂ ਇਹ ਟਰੈਕਟਰ ਵਾਲਾ ਆਹ ਹੈਗਾ।
ਹੂੰ
ਇਹ ਆਪਣਾ ਉੱਥੇ ਟਰਾਲੇ ਪਲਾ ਲਿਓ, ਉੱਥੇ ਚਲਾ ਲਿਓ ਚਾਹੇ ਮੂਹਰੇ, ਦੋ ਆਏ ਮੈਨੂੰ ਲੱਗਦੀ ਬੜੇ।
ਇੱਕ ਆਪਣੇ ਉਦਾਂ ਗੱਡੀ ਪਰ ਲਾਇਆ ਤਾਂ ਉਹ ਵੀ ਲਾ ਲਓ।
ਉਹੀ ਆ ਛੋਟਾ, ਉਹ ਪਿਆ ਆ ਪਿਆ ਥੱਲੇ।
ਉਹ ਲ- ਉਹ ਲੰਬੇ ਲੋਟ ਵਧੀਆ ਤਾ ਉਹ
ਆਈ ਗਿਆ ਛੋਟਾ ਹੀ ਆ
ਹੂੰ ਆਹ ਹੋਣਗੇ ਟਰੈਕਟਰਾਂ 'ਚ ਮੂਹਰੇ ਲੱਗਣੇ।
ਉਹ ਲੰਬੇ ਲੋਟ ਵਧੀਆ ਲੱਗਦਾ।
ਟਰੈਕਟਰਾਂ ਵਾਲੇ ਦੋ ਆ ਕਿ ਤਿੰਨ ਆ? ਦੇਖੀ ਆ ਚੇਪੀਆਂ ਤਾਰਦੇ ਵੀ ਰਹਿੰਦੀਆਂ ਚੇਪੀਆਂ
ਟਰੈਕਟਰ ਦਾ ਮੂਹਰੇ ਲਾ ਦੇਣਾ, ਫੜ ਕੇ ਤਾਰੀ ਚੇਪੀ
ਬੜੇ ਜ਼ਿਆਦਾ ਹਨਾ।
ਆ ਬੜੇ ਜ਼ਿਆਦਾ ਉਹ ਪਿਆ ਇੱਕ ਮਨ ਲੱਗਦਾ ਆਪਣੇ,
ਪਹਿਲਾਂ ਪਾਟ ਜਾਵੇ।
ਹੂੰ
ਉਹ ਬਹੁਤ ਵਧੀਆ ਲੋਟ ਆਉਣਾ ਜਾਂ ਗੱਡੀ ਪਰ ਲਾਇਆ ਹੈ ਚੱਕ ਲਿਆ ਤਾਂ
ਉਹੀ ਆ, ਉਹੀ ਆ ਇਹ ਮੈਂ ਚੱਕ ਕੇ ਲਿਆਇਆ, ਉਹੀ ਆ ਮੈਂ ਚੱਕ ਕੇ ਲਿਆਇਆ।
ਦੇਖਿਆ
ਆ ਤਾਂ ਉੱਥੇ ਲਾਵਾਂਗੇ ਜੱਗੇ,
ਚੱਲ ਇੱਕ ਇੱਕ ਟਰੈਕਟਰ ਦਾ ਵਿੱਚ ਵੀ ਹੋ ਜਾਊਗਾ।
ਇਹਦਾ ਸਾਈਡ ਪਰ ਨਾ ਨਾ ਉੱਥੇ ਕਾਹਤੇ ਲਾਉਣਾ, ਸਾਈਡ ਪਰ ਬੰਨ ਲਓ ਇਹਨੂੰ ਬਸ।
ਆ ਤਾਂ ਉੱਥੇ ਲਾਵਾਂਗੇ ਹੈ ਟਰਾਲੀ ਦੇ।
ਉਰੇ ਟਰਾਲਿਆਂ ਦੇ ਸਾਈਡ 'ਤੇ ਬੰਨ ਲਓ।
ਹਾਂ, ਸਾਈਡਾਂ ਪਰ ਬੰਨ ਲਓ ਟਰਾਲਿਆਂ ਤੇ।
ਯਾਰ ਆਹੀ ਤਾਂ ਕੰਮ ਬਾਈ ਦਿਨ ਚ ਕਰਨੇ ਵਾਲੇ ਆ, ਹੁਣ ਇਹ ਦੇਖ ਲੈ ਜੇ ਲੇਟ ਹੋਈ ਫਿਰਦੇ ਆ, ਅਜੇ ਸਮਾਨ ਲੱਦਣਾ ਹੈ।
ਨਾ ਤੁਸੀਂ ਰੱਸੀ ਲਿਆਓ, ਕਿੱਥੇ ਹੁਣ ਬੰਨ ਦੇਣਾ ਆਪਾਂ ਨੇ ਡਿਸਕੋ ਦੀ ਲਿਆਓ।
ਉਹ ਇਹ ਤਾਂ ਵਿੱਚ ਨੂੰ ਫਸਾ ਦੇ, ਤਰਪਾਲ ਦੇ ਵੀ ਵਿੱਚ ਵਿੱਚ ਲੰਘ ਜਾਣਾ, ਜਿੱਥੇ ਰੱਸੀ ਮਾਰੀ ਵੀ ਆ ਉਹਦੇ ਵਿੱਚ ਨੂੰ ਕੱਢ ਦੇਣਾ।
ਹਾਂ,
ਬਾਕੀ ਭਾਈ ਅੱਜ ਸ਼ਾਮ ਨੂੰ ਪਹੁੰਚ ਜਾਣਾ ਉੱਥੇ ਜਦੋਂ ਜੋਤੀ ਸਰੂਪ ਗੁਰਦੁਆਰੇ ਕੋਲ ਆ ਚੌਵੀ
ਅੱਜ ਚੌਵੀ ਤਰੀਕ ਬਾਈ, ਚੌਵੀ ਤਰੀਕ ਅੱਜ ਅੱਜ ਅਸੀਂ ਪਹੁੰਚ ਜਾਣਾ।
ਕੱਲ੍ਹ ਨੂੰ ਤਿਆਰੀ ਕਰਨੀ ਲੰਗਰ ਦੀ।
ਜਿਹੜੇ ਵੀਰ ਸੇਵਾ ਕਰਨੇ ਵਾਲੇ ਆ, ਫੋਨ ਆਉਂਦੇ ਆ, ਉੱਥੇ ਆ ਜਾਇਓ ਵੀਰੇ। ਜੋਤੀ ਸਰੂਪ ਦੇ ਬੈਕ ਸਾਈਡ ਟਿੱਬੀ ਸਾਹਿਬ ਵਾਲਿਆਂ ਦਾ, ਹੰਥਾ ਹੰਸਾਲੀ ਵਾਲੇ ਸੰਤਾਂ ਦਾ, ਹਰਖੋਵਾਲ ਵਾਲਿਆਂ ਦਾ ਸਾਂਝਾ ਡੇਰਾ ਇਹਨਾਂ ਦਾ, ਤੇ ਉਹਦੇ ਗੇਟ ਦੇ ਸਾਹਮਣੇ ਨੂਰ ਮਹਿਲ ਰੈਸੀ ਰੈਸੀਡੈਂਸੀ ਕਿਆ ਹੁੰਦਾ ਏ,
ਹੋਟਲ ਹੈ
ਰੈਜ਼ੀਡੈਂਸੀ।
ਰੈਜੀਡੈਂਸੀ, ਹਾਂ ਉਹ ਹੋਟਲ ਆ, ਉਹਦੇ ਸਾਹਮਣੇ ਹੀ ਆ।
ਉਹਦੇ ਹੋਟਲ ਦੇ ਮੂਹਰੇ ਹੋਆ ਸਾਹਮਣੇ
ਮਤਲਬ ਜੋਤੀ ਸਰੂਪ ਦੇ ਦੋ ਸੌ ਤਿੰਨ ਸੌ ਮੀਟਰ ਚੁੰਨੀ ਵੱਲ ਨੂੰ ਜਾ ਕੇ, ਜਾਂ ਜੋਤੀ ਸਰੂਪ ਤੇ ਚੁੰਨੀ ਵੱਲ ਨੂੰ ਜਾਂਦੇ ਆਪਾਂ, ਦੋ ਸੌ ਮੀਟਰ ਜਾ ਕੇ, ਦੋ ਤਿੰਨ ਸੌ ਮੀਟਰ ਤੁਹਾਨੂੰ ਦਿਖ ਜਾਣਾ ਉੱਥੇ ਹੋਟਲ ਵੀ ਦਿਖ ਜਾਣਾ, ਸਫੈਦੇ ਜਿਹਾਂ ਕੋਲ ਟੱਪ ਕੇ।
ਮਹਾਲ ਉਹਦਾ ਉਹ ਕਰ ਲਿਓ ਕਿਆ ਮਹਾਲ ਹੈ ਕਿਆ ਇਹ ਉਹ
ਮਹਲ ਨੂਰ ਮਹਿਲ, ਨੂਰ ਮਹਿਲ, ਨੂਰ ਮਹਿਲ, ਨੂਰ ਮਹਿਲ ਰੈਜੀਡੈਂਸੀ,
ਮਾ ਨੂਰ ਮਹਿਲ
ਰੈਜ਼ੀਡੈਂਸੀ ਨਹੀਂ ਹੋਣਾ, ਰੀਜੈਂਸੀ, ਰੀਜੈਂਸੀ,
ਰੈਜੀਡੈਂਸੀ
ਲੈ ਵੀ ਮੁੰਡਿਆ,
ਰੈਜ਼ੀਡੈਂਸੀ ਨਹੀਂ ਹੁੰਦਾ, ਰੀਜੈਂਸੀ।
ਨਹੀਂ ਰੈਜੀਡੈਂਸੀ ਹੋਊਗਾ, ਰੈਜੀਡੈਂਸੀ ਹੁੰਦੀ ਮਤਲਬ ਦੀ ਰਹਿائش,
ਲੈ ਕੈਮਰਾਮੈਨ
ਆਪਣੇ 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 ਵੀ ਹੈਗਾ
ਰਹਿائش।
ਵਾਕਮੈਨ ਸਾਡਾ,
ਉੱਥੇ ਬਾਈਪਾਸ ਤੇ ਹੈ ਨਹੀਂ।
ਹਾਂ
ਵਾਕਮੈਨ ਜਾਊਗਾ ਭਾਈ ਸਾਡਾ, ਪੱਕਾ ਸੇਵਾਦਾਰ ਆ ਸਾਡਾ ਇਹ ਵੀ।
ਰੈਜੀਡੈਂਸੀ ਪਤਾ ਨਹੀਂ ਭਾਈ Location
ਹਾਂ, ਇੱਕ ਨੇ ਨੀ ਜਾਣਾ ਹੈਗਾ ਐਤਕੀ,
ਚਾਹ ਪੀ ਹੈ
Location
ਪੰਜ ਛੇ ਜਣਿਆਂ ਨੇ ਜਾਣਾ ਹੈ।
ਹੈ ਜੱਗੇ,
ਪੰਜ ਛੇ ਜਣਿਆਂ ਨੇ ਜਾਣਾ ਇਹਦਾ ਇਹ ਫੈਮਿਲੀ ਚੋਂ।
ਲੈ ਪਾਣੀ ਲੈ ਕੇ ਆ ਸਾਹਮਣੇ
ਹੈ ਵਾਕਮੈਨ ਦਰਸ਼ਨ ਕਰਾਏ
ਹਾਂ ਇਹ ਤਿੰਨੇ ਭਾਈ ਹੋ ਗਏ, ਇਹ ਤਿੰਨੇ ਭਾਈ
ਪਾਣੀ ਪਾਣੀ
ਓਏ ਜਾ ਪਾਣੀ ਲਿਆ ਪਹਿਲਾਂ, ਆ ਫੜਾ ਦੇ ਇਹਨੂੰ।
ਤਿੰਨੇ ਹੈ।
ਬੱਕਰੀ ਵਾਲਿਆਂ ਨੇ ਵੀ ਜਾਣਾ ਐਤਕੀ, ਬੱਕਰੀ ਵਾਲਿਆਂ ਨੇ।
ਕੋਸਾ ਜਿਹਾ ਲੈਂਦੇ ਹੋਇਆ ਉਹ
ਕੋਸਾ ਲਿਆਈ।
ਤਾਏ ਨੇ ਵੀ ਜਾਣਾ ਇਹਦੇ ਨੇ, ਜੈਲੇ ਤਾਏ ਨੇ, ਜੈਲੇ ਤਾਏ।
ਕਿਹੜੇ ਨੇ ਚੱਲੇ ਨੇ ਲੈ, ਉਹ ਇੱਕ ਤਾਂ ਹਲਵਾਈ ਵੱਧ ਗਿਆ ਹੈ।
ਹੂੰ ਹੂੰ ਉਹ ਵੀ ਚੱਲਿਆ। ਹਾਂ ਹਲਵਾਈ ਵੱਧ ਗਿਆ, ਇਹ ਕਹਿੰਦਾ ਕਹਿੰਦਾ ਹਲਵਾਈ ਦਾ ਕੰਮ ਉਹਨੇ ਦੇਈ ਜਾਣਾ ਹੁਣ।
ਹਾਂ ਖੁਰਚਣਾ ਤਾਂ ਫਿਰ ਚਲਾਉਂਗਾ ਹੀ, ਹੋ ਜਾਊਗਾ ਹਲਵਾਈ ਉਹ ਤਾਂ ਅੱਗੇ ਉਹ
ਹੂੰ ਹੂੰ ਪੂਰਾ ਤਿੰਨ ਭਾਈ ਇਹ, ਇੱਕ ਹੈਪੀ ਨੇ ਜਾਣਾ, ਸਾਰੇ ਹੋ ਗਏ ਪੰਜ ਛੇ ਜਣੇ ਇਹ।
ਸਭ ਲੜਾਈ ਬਣਾ ਕਰਦਾ ਤਾਂ ਪਹਿਲਾਂ ਹੈ।
ਹੈ ਜੈਲਾ ਜਾਣਦਾ ਕੰਮ।
ਹਾਂ ਜਾਣਦੇ ਆ, ਬੰਤ ਵੀ ਜਾਣਦਾ ਇਹ ਵੀ, ਬੰਤ ਪੰਚ ਵੀ ਜਾਣਦਾ ਇਹ ਵੀ।
ਹਾਂ
ਬੰਤ ਦਾ ਤਾਂ ਮੈਨੂੰ ਪਤਾ, ਬੰਤ ਤਾਂ ਪਹਿਲਾਂ
ਬੰਤ ਦਾ ਲੰਗਰਾਂ ਲੰਗਰਾਂ ਕਰਕੇ
ਹੂੰ
ਮੰਡ ਵਾਲੇ ਗੁਰਦੁਆਰੇ ਕਰਦਾ ਰਹਿੰਦਾ, ਦੇਖਿਆ
ਪਾ ਲੈਂਦਾ ਹੱਥ ਯਾਰ। ਲੰਗਰ ਵਾਲਾ ਊਂ ਵੀ ਸਮਾਨ ਚਾਹੇ ਤੂੰ ਲੱਗ ਜੀ ਨਾਲ ਉਹ ਕਰਨੇ, ਕਦੇ ਨਹੀਂ ਨਾ ਘਟੇ ਨਾ ਵਧੇ, ਨਾ ਨੂਣ ਘਟੇ ਨਾ ਵਧੇ, ਇਹ ਆਣੇ ਆ ਲੰਗਰ
ਯਾਰ। ਸਾਡੇ ਉੱਥੇ ਅਨੰਦਪੁਰ ਨਾ ਬਾਰਡਰ ਵਾਲੇ
ਹੂੰ
'ਚ।
ਬਾਰਡਰ
ਆਪਣੇ ਉਰੇ ਗੁਰਦੁਆਰਾ ਸਾਹਿਬ 'ਚ ਹਰੇਕ ਵਾਰ ਬਣਾਉਂਦੇ ਹੀ ਆ ਸਾਰੇ ਪਿੰਡ ਦੇ, ਕੋਈ ਕਿਸੇ ਨੇ ਮਿਰਚ ਪਾਤੀ ਜਾਂ ਕਿਸੇ ਨੇ ਕੁਛ ਪਾਤਾ, ਦੇਖ ਲੈ ਸਵਾਦ ਇਹ ਲੰਗਰ ਦਾ ਸਵਾਦ ਇਹ ਹੋਊਗਾ ਚੰਗ
ਵਾਹ
ਕੁਦਰਤੀ ਗੱਲ ਹੁੰਦੀ ਹੈ, ਮਹਾਰਾਜ ਦਾ ਭਾਣਾ ਹੈ।
ਕਦੇ ਨਹੀਂ। ਹਾਂ ਉਹਦਾ ਜਾਂ ਭੋਗ ਲੱਗ ਜਾਣਾ ਨਾ, ਉਹ ਸਾਰਾ ਕੁਝ ਸਹੀ ਹੋ ਜਾਣਾ ਉਹਦਾ।
ਹੂੰ
ਹਾਂ,
ਲਓ ਜੀ ਮਹਾਰਾਜ।
ਚਾਹ ਪੀ ਲਾ ਹੁਣ ਤੂੰ। ਤੇ ਆੜੀ ਨੇ ਜਾਣਾ ਨਹੀਂ, ਘੋੜੀਆਂ ਘੋੜੀਆਂ ਵਾਲੇ ਨੇ।
ਉਹ ਕਹਿੰਦਾ ਟਰਾਲੇ 'ਤੇ ਜਾਊਂਗਾ, ਉਹਦੇ ਕੋਲ ਵੀ ਜਾਣਾ ਆਪਾਂ ਨੇ, ਉਹਦੇ ਕੋਲ ਵੀ ਜਾਣਾ, ਛੁੱਟੀ ਨਹੀਂ ਜਾਣਾ।
ਹੈਂ ਕਿਹਦੇ ਕੋਲ? ਨਾ ਨਾ ਘੋੜੀਆਂ ਵਾਲਾ ਸਾਹਿਬਜੋਤ ਨੇ, ਹਾਂ ਉਹਨੂੰ ਲੈ ਕੇ ਨੀ ਜਾਣਾ, ਦੱਸ ਤੈਂ ਮਨਾ ਉਹਨੂੰ ਵਧੀਆ ਨਾ ਜਾਵੇ।
ਤੇ ਸਾਰੇ ਉਹਨੇ ਕਹਿੰਦਾ ਜਾਣਾ ਨਹੀਂ ਮੈਂ। ਵਧੀਆ ਨਾ ਜਾਵੇ।
ਹੂੰ ਵਧੀਆ ਨਾ ਜਾਵੇਗਾ।
ਉਸਤਾਦ ਆ। ਨਹੀਂ ਤੈਨੂੰ ਰਹਿਣਾ ਪੈਣਾ ਤਾਂ ਉਰੇ ਹਨਾ, ਘੋੜੀਆਂ ਸਾਹਮਣੇ ਨੂੰ।
ਨਾ ਨਾ, ਇਸ਼ੂ ਹੈਗਾ, ਇਸ਼ੂ ਹੈਗਾ।
ਹੈਂ ਇਸ਼ੂ ਨੇ ਵੀ ਨੀ ਜਾਣਾ,
ਨਾ।
ਦੂਆ ਕਿੱਥੇ ਹੈ ਤੇਰਾ ਅੜੀ? ਉਹਦਾ ਸੱਤੇ ਦਾ ਮੁੰਡਾ, ਉਹਨੇ ਨੀ ਜਾਣਾ।
ਕਿਹੜਾ?
ਸੱਤੇ ਦੇ ਨੇ ਤੇਰਾ ਆੜੀ।
ਜਿਹੜਾ ਛੋਟਾ
ਹਾਂ
ਸੱਤੇ ਦਾ ਹੋਰ ਬੜਾ ਏ।
ਪਿੰਚੂ,
ਹਾਂ ਪਿੰਚੂ, ਦੋ ਮੁੰਡੇ ਸੱਤੇ
ਹਾਂ
ਉਹਨੇ ਨਹੀਂ।
ਦੇ
ਦੋ ਆ।
ਹਾਂ, ਦੂਆ
ਸੱਤੇ ਕੋਲ ਦੇਖ ਕੇ
ਹੂੰ
ਮੈਨੂੰ ਲੱਗਦਾ ਦੂਆ ਕਹਿੰਦੇ, ਮੈਨੂੰ ਲੱਗਦਾ ਦੂਆ
ਦੇਖਿਆ, ਦੂਆ ਛੋਟਾ ਹੋਣਾ ਫਿਰ ਜਮਾ ਹੈ।
ਹੂੰ ਨਾ ਨਾ
ਸੁੱਤਾ ਕਹਿੰਦੇ।
ਅੱਛਾ ਅੱਛਾ, ਉਹ ਥੋੜੀ ਤੇਰਾ ਆੜੀ ਵਾਲਾ ਕਿਹੜਾ ਏ?
ਸੱਤਾ। ਬਾਕੀ ਲੱਦਦੇ ਆ ਜੀ ਸਮਾਨ, ਉਹ ਗੁਰਦੁਆਰਾ ਸਾਹਿਬ ਸਾਹਮਣੇ ਤੇ ਇੱਥੇ ਲੱਦਣਾ ਬਾਕੀ ਗੁਰਦੁਆਰਾ ਸਾਹਿਬ ਤੋਂ ਸਮਾਨ।
ਦੇਖੇ ਭਾਂਡੇ ਹੋਰ, ਬਾਕੀ ਆ ਡਿਸਪੋਜ਼ਲ ਲੈ ਜਾਣਾ ਬਾਈ। ਤੇ ਸਿਲੰਡਰ ਭਰੇ ਹੋਏ ਆਪਣੇ ਉਰੇ ਪਏ ਆ, ਟੇਬਲ ਉਰੇ ਪਏ ਆ, ਉਹ ਲੱਦਣੇ ਆ। ਬਾਕੀ ਟਰਾਲੀ ਪਹੁੰਚ ਗਈ, ਫਿਰ ਦਿਖਾਉਂਦੇ ਤੁਹਾਨੂੰ।
ਛੁੱਟੀ ਜਾਣੀ ਚਾਹੀਦੀ ਸੀ ਸਾਰੇ ਘਰ।
ਲੋ ਜੀ ਬਾਈ, ਟਰਾਲੀ ਆ ਗਈ ਤੇ ਹੁਣ ਭਾਂਡੇ ਲੱਦਦੇ ਆ। ਸੁੱਖੀ ਬਾਈ ਆ ਗਿਆ।
ਸਤਿ ਸ੍ਰੀ ਅਕਾਲ ਜੀ।
ਜਾਊਂਗਾ ਬਾਈ?
ਹਾਂ ਹਾਂ, ਆ ਲੱਦੇ ਆ ਟਰਾਲਾ ਪਾ ਕੇ ਲੈ ਗਏ ਝੱਲੀ ਉਹਦੇ ਭਾਂਡੇ ਲੱਦ ਲਈਏ ਮੈਂ ਹੁਣ।
ਵਧੀਆ ਵਧੀਆ, ਠੀਕ ਆ। ਚੋ ਭਾਂਡੇ ਵਾਲਾ ਦਾ ਟਰਾਲਾ ਆਇਓ ਹੁੰਦਾ, ਕੋਈ ਚੱਕਰ ਨਹੀਂ ਤਾਂ।
ਉਹ ਨਹੀਂ, ਉਹਨੇ ਬਜਾਏ ਕਹਿੰਦਾ ਲੈ ਜਾਓ ਯਾਰ ਨਾਲੇ।
ਆਪਾਂ ਇਹ ਬ੍ਰੈਡ ਕਰੇਟ ਇਹਦੇ ਪਰ ਚਾਹੀਦੇ ਤੇ, ਕਰੇਟ ਇਹਦੇ ਪਰ ਚਾਹੀਦੇ, ਉਹ ਕਰੇਟ ਇਹਦੇ ਪਰ ਚਾਹੀਦੇ ਤੇ
ਹੈ
ਕਹਿੰਦਾ ਮੈਂ ਇਹਨੂੰ ਕ੍ਰੀਏਟ ਕਰ ਦੋ, ਦੋ ਮਿੰਟ ਲੱਗਣੇ ਆ।
ਉਹਨੇ ਉਹ ਤੰਬੂ ਲਾਉਣੇ ਪੈਣੇ। ਹੋਰ ਕਿਆ, ਜਗਦੀਪ ਨੂੰ ਕਹਿ।
ਮੈਂ ਨਾਲੇ ਦੇ ਕਹਿੰਦਾ ਨਾਲੇ ਲੈ ਜਾਓ ਯਾਰ। ਆਹ
ਹੈਂ,
ਮੈਂ ਉਹੀ ਜਗਦੀਪ ਨੂੰ ਕਹਿੰਦਾ ਮੈਂ ਦੋ ਇਹਦੇ ਦੋ ਮਿੰਟ ਲੱਗਣੇ
ਗੱਤੇ ਚ ਕਹਿੰਦਾ ਨਾਲੇ ਲੈ ਜਾਓ।
ਇਹਦੇ ਪਰ ਤੰਬੂ ਲੱਗਿਆ ਹੋਇਆ,
ਹੈ
ਉਹ ਟਰੈਕਟਰ ਉਰੀ ਨੂੰ ਮੰਗਾ ਲੈਂਦੇ ਆ।
ਇਹਦੇ ਪਰ ਤੰਬੂ ਲੱਗਿਆ ਹੋਇਆ। ਭਾਂਡੇ ਵਾਲਾ ਤਾਂ ਆਇਓ ਖੜਾ ਰਹੇ, ਕੋਈ ਚੱਕਰ ਨਹੀਂ।
ਆਪੇ ਸ਼ਿਫਟ ਕਰ ਲਓ, ਕਰ ਲਓ ਸ਼ਿਫਟ ਫਿਰ ਤੇ।
ਹਾਂ, ਚੇਂਜ ਕਰ ਲਓ, ਕਰੇਟ ਕਰ ਲਓ ਬਾਈ ਇਹਦੇ ਪਰ।
ਐਂ ਕਰ ਲਓ। ਉਹ ਟਰੈਕਟਰ ਕਿਹਦਾ ਇੱਕ ਫੋਨ ਕਾਲੇ ਵਾਲਾ ਉਹਨੂੰ ਉਹ ਪਾ ਕੇ ਉਰੇ ਨੂੰ ਲਿਆ।
ਹਾਂ
ਨਹੀਂ ਆਪਣੇ ਵਾਲੇ ਲਵਾਉਂਦੇ ਲਿਆਈਏ ਪਾ ਕੇ ਲਿਆ। ਇਹਨੂੰ ਕਰ ਇਹਨੂੰ ਆਪਣੇ ਵੱਲ ਨੂੰ ਕਰ, ਇਹਦੇ ਮੈਂ ਬਦਲੀ।
ਕਿਆ, ਆਹੋ ਬਦਲ ਲਓ, ਉਹਨੂੰ ਲਾਉਣਾ ਪੈਣਾ ਨਹੀਂ।
ਹੋਰ ਕਿਆ, ਉਹਨਾਂ ਟਾਈਮ ਕਾਗੇ ਲਾਉਣ ਨੂੰ ਵੀ ਲੱਗਣਾ। ਠੀਕ ਨਹੀਂ
ਹਲੋ ਬਾਈ, ਦੂਏ ਚੇਂਜ ਕਰ।
ਕਰੇਟਾਂ ਦੀ ਟੈਨਸ਼ਨ ਆਪਾਂ ਨੂੰ, ਸਬਜ਼ੀਆਂ ਬ੍ਰੈਡ ਕਰ ਦੇਣੇ ਇਹ ਬ੍ਰੈਡ ਸਬਜ਼ੀ ਸਬਜ਼ੀਆਂ ਵੱਲ ਨੂੰ ਕਰ।
ਸਬਜ਼ੀਆਂ ਭਾਂਡਾ ਬਸ।
ਉਹਦੇ ਚ ਖੁੱਲਾ ਸਮਾਨ ਭਾਂਡੇ ਤਾਂ ਉਹ ਛੱਡ ਦੇਣੇ, ਭਾਂਡੇ ਦਾ ਗਿੱਲੇ ਹੋ ਜਾਵੇ ਕਰੇ
ਹਾਂ ਹਾਂ, ਭਾਂਡੇ ਉਹ ਚ ਸਬਜ਼ੀਆਂ ਇਹ ਚ ਕਰੇਟ। ਲੋ ਜੀ ਬਾਈ, ਡੀਸੀ ਸਾਹਿਬ ਵੀ ਪਹੁੰਚ ਗਏ, ਪੱਕੇ ਸੇਵਾਦਾਰ ਆ ਬਾਈ ਇਹ।
ਸਤਿ ਸ੍ਰੀ ਅਕਾਲ ਜੀ। ਉਹ ਬਾਈ, ਤੁਸੀਂ ਹੁਕਮ ਦੋਗੇ, ਅਸੀਂ ਆਉਂਗੇ ਨਹੀਂ?
ਹਾਂਜੀ ਹਾਂਜੀ,
ਸਾਡੇ ਲਈ ਜਾਂ ਸਾਡੇ ਨੇ ਬੜੀ ਕੁਰਬਾਨੀ ਕਰਤੀ, ਸਾਡੀ ਮਾੜੀ ਸੇਵਾ ਕੀ ਹੈ?
ਇਹ ਤਾਂ ਕੁਝ ਵੀ ਨਹੀਂ ਕਹਿੰਦੇ।
ਹਾਂ,
ਹੂੰ, ਇੱਕ ਸਾਲ ਪੱਕਾ ਬਾਈ ਡੀਸੀ।
ਘੋੜੀ ਵਾਲਾ ਸਰਦਾਰ ਨੂੰ
ਚਾਹੇ ਚਾਹੇ ਸੌ ਲੱਖ ਵਾਰ ਜੰਮ ਲਈਏ, ਇਹ ਕੁਰਬਾਨੀ ਸਾਡੀ ਕੁਛ ਨਹੀਂ ਹੈਗੀ ਉਹਨਾਂ ਮੂਹਰੇ।
ਹੂੰ ਹਾਂ, ਇਹ ਜੀ ਕੁਰਬਾਨੀ ਤਾਂ ਦੇ ਹੀ ਨਹੀਂ ਹੋਣੀ।
ਠੰਡੇ ਬੁਰਜ ਵਿੱਚ ਕਿੱਦਾਂ ਰਹੇ ਦੇਖ ਲਓ।
ਹੂੰ, ਸੱਤ ਸੱਤ ਨੌ ਸਾਲ ਦੇ
ਅਸੀਂ ਕਿਸ ਤਰ੍ਹਾਂ ਹੁਣ ਇੰਨੇ ਕੱਪੜੇ ਪਾ ਕੇ ਫਿਰਦੇ ਆ, ਅਸੀਂ ਇੰਨੇ ਮੋਟੇ ਕੱਪੜੇ ਪਾ ਕੇ ਫਿਰਦੇ ਆ।
ਉਹ ਟਾਈਮਾਂ ਦੀ ਠੰਡ ਵੀ ਬਹੁਤ ਹੁੰਦੀ ਸੀ।
ਵੀਰੇ, ਉਹ ਬਾਬੇ ਨਾਨਕੇ ਜਾਣਦਾ ਗੁਰੂ ਗੋਬਿੰਦ ਜੀ, ਜਿਨ੍ਹਾਂ ਨੇ ਧੰਨ ਜਿਹੜੇ ਨਾਲ ਵਾਰੇ ਆ।
ਹੂੰ, ਆਹੋ ਸਹੀ ਗੱਲ ਆ, ਗੁਰੂ ਗੋਬਿੰਦ ਸਿੰਘ ਜੀ। ਬਾਕੀ ਬਾਈ ਬੱਦਲ ਵੀ ਹੋਇਆ ਹੋਇਆ, ਮੀਂਹ ਕਿਣੀ ਕਰਕੇ ਅਸੀਂ ਟਰਾਲਾ ਬਦਲਿਆ ਏ।
ਹੂੰ ਹੋਰ ਕਿਆ। ਹੂੰ
ਤੇ ਪਹਿਲਾਂ ਅੱਗੇ ਤਾਂ ਅਸੀਂ ਬਾਈ ਕਰੇਟ ਆਏ ਰੱਖ ਲੈ ਜਾਂਦੇ ਆ ਛੋਟੀ ਤਰਪਾਲ ਪਾ ਕੇ, ਤੇ ਐਤਕੀ ਟਰਾਲਾ ਵਧੀਆ ਕਰ ਲੈਣਾ ਆਪਾਂ ਨੇ, ਜੀ ਚ ਸਬਜ਼ੀ ਲੱਦਣੀ ਆ ਤੇ ਕਰੇਟ ਬ੍ਰੈਡਾਂ ਦੇ, ਤੇ ਉਹ ਚੇਂਜ ਕਰਨ ਗਏ ਹੋਏ ਬਾਈ ਆਉਣੇ ਵਾਲੇ ਜਗਦੀਪ ਵਾਲਾ।
ਅੱਗੇ ਬਾਤ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਜੀ, ਠੀਕ ਹੈ ਜਨਾਬ।
ਹਾਂਜੀ।
ਆਪਾਂ ਨੇ ਨਾ ਅੰਬਾਲੇ ਤੇ ਤਰਪਾਲਾਂ ਮਿਲਦੀਆਂ, ਬਣਾਉਂਦੇ ਉੱਥੇ ਬੰਦਾ ਬਾਹਮਣ ਨੂੰ ਪਤਾ, ਦੋ ਦੋ ਦੀਆਂ ਪੱਕੀਆਂ ਬਣਾ ਕੇ ਰੱਖ ਲਓ ਸਾਲੀਆਂ ਆਪਣੀਆਂ ਟਰੈਲੀ ਜੋਗੀਆਂ।
ਹੂੰ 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 ਪੱਕੀਆਂ, ਸਹੀ ਗੱਲ ਆ।
ਉਹ ਸਾਨੂੰ ਚੇੜ ਜਿਹੀ ਵਾਲੀ ਹੁੰਦੀਆਂ ਤੇ ਚੇੜਦੇ ਆਪਣੀਆਂ ਜਾਂ ਮਰਜ਼ੀ ਖੋਲ ਲਾ।
ਹੂੰ ਹੂੰ ਸਹੀ ਗੱਲ।
ਇਹ ਤਰਪਾਲਾਂ ਠੀਕ ਆ ਆਪਣਾ, ਨਾਲੇ ਮੀਂਹ ਨਹੀਂ ਵੜੂੰਗਾ।
ਹੂੰ ਸਹੀ ਗੱਲ ਆ।
ਮੈਂ ਉੱਥੇ ਦੇਖਿਆ ਫਤਿਹਗੜ੍ਹ ਦੇ, ਫਤਿਹਗੜ੍ਹ ਦੇਖਿਆ ਮੈਂ, ਮੁੰਡੇ ਨੇ ਕਿਹਾ ਕਰਿਆ ਤਰਪਾਲਾਂ ਦੀ ਦੁਨੀਆ ਉਹਨਾਂ ਦੀਆਂ ਚੇੜੀਆਂ ਜੇ ਧੁੱਪ ਨਿਕਲੀ, ਉਹਨੇ ਉਹ ਸਾਰੀ ਤਰਪਾਲ ਖੋਲਤੀ, ਆ ਚੇੜ ਵਾਲੀ ਲਾਤੀ।
ਸਮਾਨ ਨਾ ਭਿੱਜ ਜਵੇ, ਕੱਪੜਾ ਲੀੜਾ ਹੋਰ ਆ। ਹੂੰ
ਅੰਬਾਲੇ ਬਣਦੀਆਂ ਉਹ।
ਅੱਛਾ। ਹੂੰ
ਦਿਨ ਚ ਧੁੱਪ ਚੜ੍ਹਨਾ ਪਏ ਟਰੇਲੀ 'ਚ, ਸ਼ਾਮ ਨੂੰ ਕਰਤੀਆਂ ਉਹ।
ਹੂੰ
ਲੜੀ ਸੀ ਬਾਬਾ ਜਾਂਦਾ ਰਹਿੰਦਾ ਉਧਰ ਜਾ ਜਾਂਦਾ।
ਬੌਗਮੈਨ ਨੇ ਬਾਈ ਹੁਣ ਮੇਰੇ ਨਾਲ ਆੜੀ ਲਾ ਲਈ,
ਉਹ ਆਦਤ ਜੀ ਹੋਈ ਵੀ ਆ।
ਬੋਕਮੈਨ ਤਾਂ ਬਾਈ ਨਹੀਂ ਨਹੀਂ ਕਹਿੰਦਾ
ਹੁਣ ਘੋੜੇ ਵਾਲੇ ਘੋੜੇ ਵਾਲੇ ਛੱਡ ਦੇਣਾ, ਠੀਕ ਹੈਗਾ? ਜਾਂਦਾ ਤਾਂ ਹੈ ਨਹੀਂ ਤੇਰੇ ਕਹੇ ਤੇ।
ਹੁਣ ਦੋ ਬੱਕਰੀ ਦੇ ਦੀ।
ਹੈਂ?
ਤੇਰੇ ਨਾਲ ਨਹੀਂ ਯਾਰੀ ਨਹੀਂ ਜਿੰਨੀ ਸਾਡੇ ਨਾਲ ਆ, ਸਾਡੇ ਨਾਲ ਪੱਕੀ ਯਾਰੀ ਆ।
ਮੇਨ ਗੱਲ ਆ ਦਰਦੇ ਉਹ
ਅਸੀਂ ਤਾਂ ਕਿਹਾ ਪਤਾ ਕਹਿੰਦੇ ਕੁੜੀ ਹੁਣ ਖਿੱਚ ਦੇਣੀ।
ਹਾਂ।
ਇਹਨੂੰ ਕਹਤਾ ਤਿਆਰ ਰਹੀਂ ਬਸੰਤ ਪੰਚਮੀ ਨੂੰ, ਗੁਰੂ ਕੀ
ਅੱਛਾ,
ਤਾਂ ਕਹਿੰਦਾ ਗੁਰੂ ਕੀ ਲਹਿਰ ਜਾ ਕੇ ਆਣਾ ਭਾਈ,
ਲਾਹੌਰ ਨੂੰ,
ਗੁਰੂ ਕੀ?
ਗੁਰੂ ਕੀ ਲਹਿਰ।
ਅੱਛਾ, ਬਸੰਤ ਪੰਚਮੀ ਨੂੰ, ਠੀਕ ਆ।
ਗੁਰੂ ਕੀ ਲਾਹੌਰ। ਹਾਂ, ਅਰੇ ਤਾਂ ਸੀ ਕਿਆ ਪਤਾ ਸੀ।
ਨਾ ਨਾ ਉੱਥੇ ਨਹੀਂ ਜਾਣਾ ਮੇਤੇ।
ਵੀ ਜੋਸੇ ਵੀ ਨੇ ਪਾਤੇ ਕੋਟੇ ਦੋਏ ਪੈ ਗਏ।
ਹਾਂ,
ਪੈ ਗਏ ਪੈ ਗਏ। ਆਇਆ ਨਹੀਂ ਆ ਟਰਾਲਾ ਦੂਆ ਤਾਂ ਬਈ ਬਾਹਰ ਖੋਲਤਾ ਦਾ ਜਗਦੀਪ ਬਾਈ ਨੇ, ਦੂਆ ਪਾਉਣ ਗਿਆ ਦਾ ਜਿਹੜਾ ਖਾਲੀ, ਸੌਰੀ ਕਰੇਟਾਂ ਵਾਲਾ, ਇਹ ਚ ਕਰੇਟ ਲੱਦੇ ਹੋਏ। ਦੂਆ ਤਾਂ ਉਹ ਖੋਲਿਆ ਆਇਆ। ਲੋ ਜੀ ਬਾਈ ਸੰਗਤ ਬੈਠ ਗਈ, ਸਮਾਨ ਲਾਤਾ ਪੂਰਾ ਪੂਰਾ ਕਰਤਾ, ਸ਼ਿਫਟ ਕਰਿਆ ਬਾਈ, ਦੂਏ ਟਰਾਲੇ ਚੇਂਜ ਕਰਿਆ।
ਬੈਠ ਗਈ ਜੀ, ਬੈਠ ਗਈ।
ਰੁਮਾਲ ਬੰਨ ਲਾ ਸਿਰ ਪਰ, ਰੁਮਾਲ ਬੰਨ ਲੋ।
ਰੱਸੀਆਂ ਪਵਾ ਦਵਾਂ ਤੁਹਾਨੂੰ।
ਲੋ ਬਾਈ ਦੋ ਟਰੈਕਟਰ ਉਹ ਖੜੇ ਆ,
ਦੋ ਤਿੰਨ
ਇੱਕ ਇੱਧਰ ਖੜਾ।
ਟੈਂਕੀ ਚ ਪਾ ਲੈਣੇ ਪਾਣੀ ਦੋ ਤਿੰਨ ਚ ਵੱਧ ਗਏ।
ਯਾਰ ਉਹ ਹੌਲੀ ਚਲਾਉਣ ਵਾਲਾ ਸੀ, ਇਹਦੇ ਬੈਠੇ ਹੀ ਨਹੀਂ।
ਇਕਵੰਜਾ ਦਾ ਸਾਹ ਏ। ਆ ਟੈਂਕੀ ਲੱਦਣੀ ਦਾ ਉਹ ਦੂਏ ਪਰ। ਡੀ ਸਾਹਿਬ, ਡੀ ਸਾਹਿਬ ਬੈਠੋ, ਚੜਾਈਏ।
ਚੜਾਈ ਮੜਾ ਯਾਰ।
ਲੋ ਡੀ ਸਾਹਿਬ, ਕੀ ਗੱਲ ਕਰਤੀ ਡੀ ਸਾਹਿਬ?
ਬਸ।
ਉਹ ਕੌਣ ਬੈਠਾ ਬਾਈ?
ਕਾਕਾ।
ਕਾਕਾ ਬਾਈ।
ਮੈਂ ਜੋ ਸਾਰੇ ਪਹਿਲੀ ਵੀ ਮੰਗਲ ਲੱਗ ਗਈ
ਉਹ ਕਰ ਲਾ ਡੀ ਸੀ, ਆ ਜੁੱਤੀਆਂ ਇਹ ਚ ਪਾ ਲਿਓ ਥੱਲੇ ਚ, ਆ ਨਾਲੇ ਬੈਕ ਕਰ ਗਾਂ।
ਆਉਂਦੇ ਵੀਰੇ। ਕਰਦਾ ਕਰਦਾ ਜੋਣ ਕੰਬਲ ਵੀ ਗਾ ਕਰਨਾ।
ਕੰਬਲ ਸਾਰਾ ਸਮਾਨ ਅੰਦਰ ਕਰ ਦੋ।
ਚੱਲ ਮੈਂ ਕਰਦਾ ਟੈਨਸ਼ਨ ਲੈ, ਮੈਂ ਚੜ ਗਿਆ ਹੁਣ ਉੱਪਰ।
ਆ ਟਰੈ ਟਰਾਲਾ ਪਾ ਦੇਣਾ ਕਾਲੇ ਵਾਲੇ ਟਰੈਕਟਰ ਨਾਲ। ਜੌਂਡੀਅਰ ਜਾਉਂਗੇ ਦੋ ਬਵੰਜਾ ਦਸ, ਇੱਕ ਹਰਸ਼ਵੀ ਵਾਲਾ ਟਰੈਕਟਰ, ਤਿੰਨ ਟਰੈਕਟਰ ਚੱਲੇ ਬਈ। ਆ ਜਗਦੀਪ ਵਾਲਾ ਖੜਾ, ਓਕੇ ਕਰਤਾ। ਕਰ ਗਾਹਾਂ। ਉਹ ਉਹ ਇੱਕ ਟੈਂਕੀ ਰੱਖਣੀ ਇਹਦੇ ਪਰ, ਟੈਂਕੀ ਰੱਖਣੀ ਇਹਦੇ ਪਰ। ਉਹ ਗਾਹਾਂ ਨੂੰ ਕਰੋ। ਹੋ ਗਿਆ ਸਮਾਨ ਸਹੀ ਆ?
ਪੈਨਲ ਦੇ ਤੇ ਸਾਰੇ ਲਾਤੇ ਮੂਰੇ, ਸਾਰੇ ਪੁਆਇੰਟ ਟਰਾਲੀ।
ਚਲੋ ਵੀ ਚਲੋ।
ਕਿੱਥੇ ਚੜਾਉਣਾ ਹੋਊਗਾ ਲੈਟਰ ਲੂਟਰ ਨਾਲ ਕੇ ਦੋ ਮੀਟਰ ਸਟਾਰਟ ਰੱਖ ਕੇ।
ਬਾ ਬੰਦੇ ਨਹੀਂ ਕਰਨਾ, ਖੜਾਉਣਾ ਹੀ ਨਹੀਂ ਆਪਾਂ ਨੇ। ਚੱਲ ਚੱਲ ਚੱਲ, ਟੈਂਕੀ ਲੱਦੀ ਆ। ਉਹ ਤੂੰ ਕਿੱਥੇ? ਉੱਧਰ ਬਹਿ ਜਾ। ਉਹ ਸਾਲਾ ਵਿੱਚ ਬਹਿ ਜਾ। ਉਹ ਇਹਨੂੰ ਕਹੋ ਦੋ ਯਾਰ, ਕੋਈ ਗੱਦਾ ਦੋ ਇਹਨੂੰ ਬੈਠਣੇ ਨੂੰ ਕੋਈ। ਆ ਟੈਂ ਇੱਕ ਟੈਂਕੀ ਰੱਖਣੀ ਦੇ ਪਰ।
ਸੱਜੀ ਬਾਂਹ ਮੇਰੀ ਦੇ ਕਿੱਥੇ ਫਸਾਈ ਵੀ ਆ ਉਹਦੇ।
ਸੱਜੀ ਬਾਹ ਤੂੰ ਤਾਂ ਛੱਡ ਗਿਆ ਸਾਥ।
ਕੋਈ ਨਾ ਆਜੋ ਦੇਖਦਾ ਲੋਹੇ ਦਾ ਇਹ।
ਹਾਂ
ਬਟਾਲਿਆ ਦੇਖ ਲੈ ਜੱਗੇ, ਸਾਨੂੰ ਦੇਣਾ ਪੈ ਜਾਣਾ ਇਹ।
ਚਲੋ ਚਲੋ ਚਲੋ। ਨਹੀਂ ਨਹੀਂ,
ਓਏ ਜਾਓ ਤੁਸੀਂ ਡਿਸਪੋਜ਼ਲ ਲੱਗੋ ਇਹਦੇ ਮੇਰਾ ਟੈਂਕੀ ਲੈ ਜਾਓ ਬਸ। ਟੈਂਕੀ ਲੈ ਜਾਓ, ਰੁਕਿਓ, ਟੈਂਕੀ ਟੈਂਕੀ ਅੱਗੇ ਕਰ
ਗੱਦਾ ਲਾਓ ਮੁੰਡੇ ਨੂੰ। ਬਹਿ ਜਾਓ ਬਹਿ ਜਾਓ ਬਾਈ, ਅੱਗੇ ਕਰ। ਹੋਰ ਹਰਸ਼ ਵੀ ਕਹਾਂ ਕਰ ਯਾਰ।
ਆ ਅੱਗੇ ਟੈਂਕੀ ਦਿਖਾ। ਉਹ ਆਇਓ ਟੈਂਕੀ ਨੂੰ ਪਾਇਓ।
ਟੈਂਕੀ ਰੱਖੋ, ਰਖਾਈ ਬਾਈ।
ਰੋਕ ਲਈ ਉਹ ਹੌਲੀ ਹੌਲੀ ਦਾ
ਉਹ ਟੂਟੀ ਨਾ ਤੋੜ।
ਖਾਲੀ ਉਹ ਆ ਟੂਟੀ ਆਏ ਇੱਧਰ।
ਅੱਗੇ ਕਰ ਹੋਰ।
ਉਹ ਬਸ ਬਹੁਤ ਆ, ਦੋ ਗੱਦੇ ਉੱਧਰ ਬਹਿ ਜੂਗੇ ਦੋ ਬੰਦੇ।
ਦੌੜ ਜਾਈਏ ਹੁਣ ਇਹ। ਭਾਈ ਪਾ ਉਹ ਟੂਟੀ ਨਾ ਉਹ ਟੂਟੀ ਨਾ ਤੋੜ ਦਿਓ ਉਹਦਾ। ਰੁਕਿਆ ਰੁਕਿਆ
ਇਹ ਰੱਸਾ ਪਾ ਲੈਣਾ ਦਾ ਕੋਈ ਖਿਸਕਣੇ ਤੇ, ਰੱਸਾ ਪਾ ਦੋ ਇਹਨੂੰ ਕੋਈ।
ਹੈ। ਨਹੀਂ ਨਹੀਂ ਉਰੇ ਉਹਨਾਂ ਨੇ ਬਹਿਣਾ ਇਹ ਮਹਿਕਲਾਂ ਨੇ ਗੱਦਾ ਰੱਖ ਉਹਦੇ ਗੱਦੇ ਪਏ ਇੱਧਰ ਵੀ ਫਸ ਜਾਣੀ ਵਿੱਚ। ਪੂਰੇ ਡਿਸਪੋਜ਼ਲ ਬਾਹਰ ਰੱਖਦਾ ਕੁਛ।
ਮੈਂ ਕਿਹਾ ਇੱਧਰ ਬਹਿ ਜਾਓ ਯਾਰ ਦੋ ਤਿੰਨ ਜਣੇ।
ਰੱਸਾ ਹੈ ਨਹੀਂ ਕੋਈ ਆਪਣੇ ਆਪ ਨੀਲਾ ਰੱਸਾ ਲੱਭਿਆ ਨਹੀਂ।
ਪਿਆ ਰੱਸਾ ਤਾਂ ਮੈਂ ਲਿਆਉਣਾ ਹੈ।
ਲੈ ਆ ਜਾ ਭੱਜ ਕੇ।
ਕਿਆ ਹੋ ਗਿਆ?
ਥੈਲਾ ਦੇਖੀ ਮਜ਼ਬੂਤ ਆ, ਅਸੀਂ ਬੂਟ ਬਾੜ ਚ ਪਾਏ ਆ।
ਬੂਟ ਖੋਲਿਆ ਵਿੱਚ ਪਾਏ ਯਾਰ ਉਹਦੇ।
ਥੈਲਾ ਉੱਪਰ ਹੀ ਰੱਖ ਲਿਆ ਥੈਲਾ ਵੀ, ਉਹ ਥੈਲਾ ਤਾਰ ਲੋ ਹੈ।
ਉਹ ਰੱਖ ਲੈ ਜੱਸੂ ਤਾਰ ਕੇ।
ਬੰਨਿਆ ਦੇਖੀ ਵੀ ਇੱਕ ਵਾਰੀ ਮਜ਼ਬੂਤੀ ਚੈੱਕ ਕਰ ਲੈ।
ਬੰਦੇ ਬਹਿ ਗਏ ਨਾ ਪਿੱਛੇ। ਸ੍ਰੀ ਅਕਾਲ।
ਉੱਪਰ ਥੱਲੇ ਤੇ ਕਰ ਦੇ ਲਿਫਟ ਉੱਪਰ ਥੱਲੇ ਕਰੀ।
ਬੈਕ ਆਉਣ ਦੇ, ਬੈਕ ਥੋੜਾ ਜਿਹਾ ਮੈਂ ਪੈ ਗਈ।
ਬਾਹਰ ਛੱਡ ਦੇ।
ਪਿੰਨ ਪਾ ਦੇ ਹੇਠਾਂ, ਪਿੰਨ ਪਾ ਦੇ।
ਹੈਗੀ ਆ ਪਿੰਨ ਹੈਗੀ ਪਿੰਨ ਕਾਲੇ।
ਕਾਦੀ ਗੱਡੀ ਗੱਡੀ ਆ ਗਈ ਹੁਣ। ਪਰ ਰੱਸਾ ਰੱਖ ਲੋ ਵਿੱਚ, ਆ ਰੱਸਾ ਰੱਖੀ ਛੋਟਾ ਜਿਹਾ, ਕੰਮ ਆ ਜਾਂਦਾ।
ਉਹ ਜੱਗੇ ਸਾਰੇ ਆਇਆ ਉਹਨਾਂ ਰੱਖਿਆ ਫਿਰ ਆ ਕੇ ਪਾ ਦਾਂਗੇ ਕਾਲੀ ਦੁਕਾਨ 'ਤੇ ਜਾ ਕੇ।
ਹਾਂ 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 ਮੈਂ ਇੱਧਰ ਹੀ ਪਿਆ ਏ ਆ, ਉੱਥੇ ਪਾ ਦਿੰਦੇ। ਚਲੋ ਜੀ ਬੈਠੋ। ਸੂਰਜ ਪੈਂਦਾ,
ਆ ਜਾ ਆ ਜਾ ਆ ਜਾ ਹੈ।
ਸੂਰਜ ਪੈਂਦਾ ਹੈ।
ਹਾਂ ਹਾਂ ਹਾਂ।
ਜ਼ਿਆਦਾ ਤਿੱਖਾ ਏ, ਜ਼ਿਆਦਾ ਤਿੱਖਾ, ਇਹਨੂੰ ਮੂਹਰੇ ਕਰ ਦੋ। ਉਹ ਸਟੈਂਡ ਆ ਯਾਰ, ਸਟੈਂਡ ਬੰਨਣਾ ਪੈਣਾ।
ਮੈਂ ਇਹਦੀ ਲਾਈਟ ਬਾਲਦੀ ਨਾ, ਫਿਰ ਉਹਨੇ ਅੱਖਾਂ ਪਾੜ ਇਹਦੀ।
ਕਿਹਦੀ? ਦਿਖਾਈ ਦਿਖਾਈ ਕਾਕੇ ਦਾ ਭਾਈ, ਦਿਖਾਈ ਦਿਖਾਈ।
ਵੀ ਖਤਰਨਾਕ ਐ ਐਲਈਡੀ। ਦਿਖਾ ਮੂੰਹ ਦਿਖਾ ਓਏ, ਜ਼ਿਆਦਾ ਹੀ।
ਬਾ ਸਮਾਨ ਦੱਸ ਦਿਓ ਜੇ ਹਿਲਦਾ ਹੁਲਦਾ ਹੋਇਆ, ਦੱਸ ਦਿਓ, ਆਪਾਂ ਸੈੱਟ ਕਰ ਲੂਗੇ। ਹਾਂ ਲੋ ਜੀ, ਡੈਡੀ ਇੱਧਰ ਬੈਠਾ ਜੀ ਚੱਕੀ ਪਰ।
ਸਤਿ ਸ੍ਰੀ ਅਕਾਲ ਜੀ।
ਘਰਾਂ ਪਹੁੰਚ ਜਾ, ਘਰਾਂ ਕੋਈ ਨਹੀਂ ਹੈਗਾ।
ਮੈਂ ਨਾ ਘਰਾਂ ਚੱਲ ਜਾਣਾ ਹੁਣ।
ਹਾਂ, ਕਾਕੰਡਾ ਸਾਰਾ ਕੁਝ ਕਰਿਆ ਜਾਂਦਾ ਕੰਮ।
ਬਸ ਠੀਕ ਆ, ਠੀਕ ਠੀਕ ਆ, ਠੀਕ ਆ।
ਪਹੁੰਚ ਜਾ,
ਕਾਲੇ ਛੱਡੇ ਆਉਣਾ ਮੈਨੂੰ।
ਛੱਡ ਆਉਂਗਾ।
ਹਾਂ।
ਆ ਮੰਨ ਲਿਆ ਮੂੰਹ ਬਾਈ।
ਯਾਰ ਠੀਕ ਆ, ਸੇਫਟੀ ਜ਼ਰੂਰੀ ਆ।
ਹੈਂ, ਸਹੀ ਗੱਲ ਆ, ਸੇਵਾ ਤਾਂ ਹੀ ਆਉਣੀ ਆ।
ਜ਼ਰੂਰੀ ਹੈ।
ਉਹਦੇ ਵਰਦੀ ਪਵਾ ਦਿਓ।
ਪਤਾ ਗੱਲ ਆ ਯਾਰ ਜੱਗੇ, ਹਾਂ, ਉਹਨੇ ਫਿਰ ਉੱਪਰ ਨੂੰ ਤਾਂ ਜਾਣਾ ਨਾ ਟਰਾਲੇ ਪਰ, ਹਵਾ ਲੱਗ ਤਾਂ ਹੀ ਮੈਂ।
ਉੱਥੇ ਜਾ ਕੇ ਹਵਾ ਲੱਗ ਜੂ ਬਾਈ, ਕੀ ਫਾਇਦਾ। ਹਾਂ, ਟਰਾਲੇ ਉੱਪਰ ਪਰ ਉਹ ਗੱਦੇ ਰੱਖ ਤੇ ਗੱਦਿਆਂ ਪਰ ਬਹਿ ਜਾਓ।
ਕੱਪੜਾ ਲੋਈ ਲਓ, ਲੋਈ
ਹਾਂ
ਹੈਂ, ਆਹੋ ਲੋਕ ਕੁਨਾ ਪਰ ਬਹਿ ਜਾਓ, ਗੱਦਿਆਂ ਪਰ।
ਪਕੜੇ ਤੰਬੂ ਆ।
ਲੋਈ ਲੈ ਲਓ, ਲੋਈ ਲੋਈ ਨਾ ਕਹਿੰਦੇ।
ਨਾ ਨਾ, ਰਜਾਈਆਂ ਗੇਰਤੀਆਂ ਦੋ ਦੋ ਤਿੰਨ ਰਜਾਈਆਂ।
ਹਾਂ, ਤੇ ਹਵਾ ਬਹੁਤ ਆ।
ਸਤਿ ਸ਼੍ਰੀ ਅਕਾਲ।
ਹੈ ਦੋ ਦੋ ਤਿੰਨ ਤਿੰਨ ਕੋੜ
ਉਹ ਬਾਈ ਪਾਉਣੇ ਪੈਣੇ ਆ।
ਤਿੰਨ ਟਰੈਕਟਰ ਚੱਲੇ।
ਤਿੰਨ ਤਿੰਨ ਜੀ,
ਠੀਕ ਆ। ਤੰਬੂ ਵਾਲੇ ਦੋ।
ਇੱਕ ਜਗਦੀਪ ਦਾ, ਇੱਕ ਕਾਲੇ ਦਾ, ਇੱਕ ਅਰਪੀ ਦਾ।
ਕਿੱਥੇ ਗਿਰਨਾ ਦਾ
ਦੋ ਤੰਬੂ ਵਾਲੇ,
ਠੀਕ, ਅੱਛਾ,
ਹੈ?
ਇੱਕ ਬਗੈਰ ਤੰਬੂ ਦੇ, ਇੱਕ ਚ ਭਾਂਡੇ ਹੀ ਆ।
ਠੀਕ ਹੈ। ਅੱਛਾ, ਤੰਬੂ ਵਾਲੇ ਚ ਭਾਂਡੇ ਆ।
ਤੇ ਪਹਿਲਾਂ ਅਸੀਂ ਬ੍ਰੈਡ ਉਹ ਕਰਤੇ ਤੇ ਬਗੈਰ ਬਿੱਡ ਤੇ, ਮੈਂ ਕਿਹਾ ਇਹਨੂੰ ਤੰਬੂ ਵਾਲੇ ਚ ਲੱਦੋ ਬ੍ਰੈਡਾਂ ਨੂੰ, ਮੀਂਹ ਦਾ ਕੁਛ ਨਹੀਂ ਪਤਾ।
ਅੱਛਾ ਅੱਛਾ। ਹਾਂ, ਨਾ ਨਾ, ਮੀਂਹ ਕਣੀ ਦਾ ਬੱਦਲ ਬਹੁਤ ਆ, ਬੱਦਲ।
ਬ੍ਰੈਡਾਂ ਪਰ ਤੇ ਸਾਰਾ ਲੰਗਰ ਚੱਲਣਾ ਨਾ, ਲੰਗਰ ਵੀ ਬ੍ਰੈਡਾਂ ਪਰ ਤੇ ਚੱਲਣਾ ਸਾਰਾ।
ਨਾ ਨਾ, ਠੀਕ ਆ, ਠੀਕ ਆ।
ਓ ਬਾਈ ਆ ਜਾ, ਮੈਲਾ ਬਾਪੂ ਨੂੰ। ਹੈਲੋ ਮੈਲਾ ਬਾਈ ਆਇਆ, ਵੀਡੀਓ ਦੇਖਦਾ ਆਪਣੀ, ਮਾਛੂ ਵਾਲੇ ਕੋਲ ਤੇ ਆਇਆ ਹੋਇਆ ਬਾਈ।
ਅੱਛਾ ਜੀ, ਅੱਛਾ, ਠੀਕ ਹੈ।
ਮਾਛੀਵਾੜਾ ਮੇਰਾ ਮਾਮਾ ਰਹਿੰਦਾ।
ਕਿਹੜਾ ਪਿੰਡ ਆ ਬਾਈ ਦਾ ਤੇਰਾ?
ਬੁੱਲੇ ਵਾਲਾ।
ਬੁੱਲੇ ਵਾਲ ਪਿੰਡ ਆ ਬਾਈ ਦਾ। ਨਾਮ ਕਿਆ ਬਾਈ?
ਮਾਮਾ ਰਹਿੰਦਾ
ਨਾਮ ਗੁਰਪ੍ਰੀਤ ਸਿੰਘ ਬਾਈ ਦਾ।
ਅੱਛਾ, ਇਹੀ ਫੋਨ ਕਰਦਾ ਹੋਣਾ ਵੀ ਲੈ ਕੇ ਜਾਇਓ।
ਹਾਂ ਹਾਂ, ਅਮਨ ਨੂੰ।
ਹਾਂ
ਗੋਰਾ ਮਾਛੀਵਾੜਾ।
ਹਾਂ, ਅਮਨ ਬਾਈ ਨੂੰ ਕਰਦਾ ਤਾ।
ਹਾਂ, ਚਲੋ ਵਧੀਆ।
ਉਦਣ ਵੀ ਕਰਦਾ ਤਾ ਬਾਈ, ਜਿੱਦਣ ਜਦੋਂ ਉੱਥੇ ਗਏ ਖਨੌਰੀ ਨੂੰ।
ਕਈ ਦਿਨ ਹੋ ਗਏ, ਮੈਂ ਬਾਰਡਰ ਵਾਸਤੇ ਕੀਤਾ ਸੀਗਾ। ਬਾਈ ਕਹਿੰਦਾ ਪਹਿਲਾਂ ਅਸੀਂ ਲੰਗਰ ਲਾਉਣਾ। ਮੈਂ
ਹਾਂ, ਪਹਿਲੀ ਤਰੀਕ ਦੇ, ਪਹਿਲੀ ਦੇ ਬਾਅਦ ਹੈ।
ਹਾਂ, ਹੁਣ ਤਾਂ ਪਹਿਲੀ ਦਿਨ ਆ ਸਭਾ ਲੰਗੇ ਤੇ ਫਿਰ ਜਾਉਂਗੇ।
ਹਾਂ,
ਵਧੀਆ ਮੁਲਾਕਾਤ ਹੋ ਗਈ, ਮੁਲਾਕਾਤ ਹੋ ਗਈ।
ਹਾਂ ਹਾਂ,
ਪਿੰਡ ਦਾ ਹੋਰ ਨਹੀਂ ਆਇਆ ਕੋਈ?
ਨਹੀਂ ਨਹੀਂ, ਕੱਲਾ ਹੀ ਆ ਜੀ, ਕੱਲਾ ਹੀ ਸ਼ੇਰ ਆ।
ਕੱਲਾ ਹੀ ਆ ਬਾਈ,
ਠੀਕ ਹੈ, ਠੀਕ।
ਕੱਲਾ ਹੀ ਸਵਾ ਲੱਖ ਵਰਗਾ। ਹਾਂ, ਸਹੀ ਗੱਲ ਆ।
ਚਲੋ ਸੇਵਾ ਕਰਿਓ ਭਾਈ ਡਟ ਕੇ।
ਹਾਂ ਠੀਕ ਹੈ।
ਹਾਂ ਹਾਂ ਜੀ।
ਹੈਂ,
ਬਦਲੇ ਟਰਾਲੇ ਨਹੀਂ ਮੈਂ ਰੱਖਿਆ ਹੋਇਆ।
ਉਹ ਕਰੇਟ ਵੀ ਸਹੀ,
ਸਾਲੇ ਇੱਥੇ ਪੇਟੀ ਨੂੰ ਦਿੱਤੀ ਹੈਗੀ ਇਹਨਾਂ ਨੇ, ਹੁਣ ਫੇਲ ਕਰਿਆ
ਉਹ ਟਰਾਲਾ ਹੀ ਸਹੀ ਮਿਲਿਆ ਬਾਈ।
ਹੈ
ਟਰਾਲਾ ਇਹਨੇ ਗਲਤ ਪਾ ਲਿਆ ਸਵੇਰੇ ਹੀ,
ਟਰੈਲਾ ਯਾਰ, ਉਹਦਾ ਹੁੱਕ ਨਹੀਂ ਪਈ, ਹੁੱਕ ਨਹੀਂ ਪਈ ਹੈਗੀ।
ਹੁੱਕ ਨਹੀਂ ਪੈਂਦੀ ਉਹਦੀ, ਹੁੱਕ ਬੜੀ ਕਰਾਈ ਹੋਈ ਆ, ਇਹ ਚੱਕਰ ਪੈ ਗਿਆ।
ਹਾਂ,
ਉਹ ਐ ਨੀ ਕੁਝ ਵੀ ਟੁੱਟਦਾ, ਗਲਾਸਾਂ ਕਿਆ ਟੁੱਟਣ ਲੱਗਿਆ, ਨਹੀਂ ਕੁਝ ਨਹੀਂ ਹੁੰਦਾ।
ਉੱਪਰ ਨਾ ਬੈਠੋ, ਇਹਦੇ ਕੁਝ ਨਹੀਂ ਟੁੱਟਣਾ ਨਹੀਂ।
ਬਾ ਉੱਪਰ ਨਾ ਬੈਠੋ, ਮੈਂ ਹੈਗਾ ਉੱਪਰ ਨਾ ਬੈਠਿਓ, ਪਿੱਛੇ ਰਹੋ, ਇਹਦੇ ਟੇਬਲਾਂ 'ਤੇ ਬਹਿ ਜਾਓ। ਲਾ ਆਉਣ ਲਾਤਾ ਇਹਦੇ ਪਰ ਰਹਿੰਦਾ ਤਾਂ ਬਾਈ ਕੇਸਰੀ ਨਿਸ਼ਾਨ ਲਾਉਣੇ ਨੂੰ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ।
ਇਹਨੂੰ ਇੱਥੇ ਫੜਾ ਕੇ ਰੱਖ।
ਉਹ ਖੜਾ ਕਰਕੇ ਲਾ ਯਾਰ ਸਾਹਿਬ, ਉਹ ਸਾਹਿਬ ਖੜਾ ਕਰਕੇ ਲਾ ਯਾਰ।
ਲੱਗਦਾ ਨਹੀਂ ਛੋਟਾ ਦੇਖ ਯਾਰ, ਇੰਨਾ ਛੋਟਾ ਏ, ਇਹ ਲੋਟ ਨਹੀਂ ਆਉਣਾ ਆਏ ਰਹਿਣਾ ਤਾਂ ਆਏ ਰਹਿਣਾ ਤਾਂ ਫਿਰ
ਹਾਂ, ਇੱਥੇ ਪਾ ਤਾ ਮੈਂਬਰ ਕੋਲ, ਮੈਂ ਇੱਥੇ ਪਾ ਤਾ। ਐਂ ਕਰਦੇ ਕੋਈ ਗੱਲ ਨਹੀਂ, ਆਏ ਰਹਿਣ ਦੇ, ਕੋਈ ਗੱਲ ਨਹੀਂ।
ਆਏ ਰਹਿਣ ਦੇ ਗੱਲ।
ਉਹ ਨਹੀਂ ਨਹੀਂ ਸਹੀ ਆ।
ਨਹੀਂ ਜੱਗੇ, ਪਰ ਅੱਗੇ ਨੂੰ ਝੁਕਦਾ ਜਾ।
ਹਾਂ, ਇੱਥੇ ਬੰਦ ਦੇ।
ਇੱਥੇ ਵੀ ਕਿਧਰੇ ਲੋਟ ਨਹੀਂ ਆਉਣਾ।
ਮੈਂ ਹੁਣ ਟਰੈਕਟਰ ਬਦਲਣਾ ਪੈ ਜੂ ਹੁਣ।
ਪੈਪ ਚਾਹੀਦਾ ਯਾਰ।
ਹੈਂ,
ਪੈ ਬੈਲਟ ਕਰਾਉਣਾ ਪੈਣਾ ਹੁਣ ਪੈਪ।
ਐ ਇਹਦੇ ਵਿੱਚੋਂ ਨਾ।
ਕੋਈ ਨਾ ਲੱਗਿਆ, ਦੇਖ ਓਏ ਇੱਥੇ ਜੱਗੇ ਨਹੀਂ, ਉਹ ਇੱਥੇ ਖੜਾਉਂਗਾ ਕਾਹਦੇ ਨਾਲ? ਉਹ ਨਾ ਪਟਾ ਦੀ।
ਉਰੇ ਆਓ, ਇੱਥੇ ਹੀ ਬੰਨ੍ਹ ਯਾਰ ਲੱਤ।
ਬਾਈ ਇੱਥੇ ਬੰਦ ਹੋ ਯਾਰ।
ਲੰਬਾ ਡੰਡਾ ਨਹੀਂ ਹੈ ਕੋਈ,
ਹੈਂ,
ਉਹ ਲੰਬਾ ਡੰਡਾ ਦੇਖ ਤਾਂ ਕਰ ਇਹਨਾਂ ਦੇ ਮਾੜਾ ਚਾਹੀ।
ਲੰਬਾ ਡੰਡਾ ਨਹੀਂ ਹੈ।
ਇੱਕ ਮਿੰਟ ਦੇਖਿਆ ਬਾਈ, ਮੁਰੇ ਲਾਓ, ਟਰਾਲੇ ਪਰ ਲਾ ਦੋ। ਕਹਿੰਦਾ ਮੁਰੇ ਤਾਂ ਸਟੋਰੀਆਂ ਪੈਣੀਆਂ ਏ, ਸਨੈਪਚੈਟ ਬਣੇ। ਹੈਂ,
ਉਹ ਨਹੀਂ ਮੋਰ, ਹਾਂ ਉਹਨਾਂ ਨੇ ਲੈ ਜਾਣਾ ਆਇਆ ਵਾ, ਉਹਨਾਂ ਨੇ ਲੈਣ ਆਇਆ ਤਾਂ ਮੈਂ ਤਾਂ।
ਡੈਡੀ ਨੂੰ ਲੈ ਜੀ। ਹਾਂ ਲੈ, ਝੰਡਾ ਲਾਤਾ ਤਾਂ ਉਹ ਖਾਲੀ ਨਹੀਂ ਰਿਹਾ।
ਠੀਕ ਆ।
ਚੱਕੀ ਪਰ ਪਹੁੰਚੇ ਹੋਏ ਬਾਈ, ਪੂਰੇ ਖੜ ਗਏ ਪਿੰਡ ਦੇ, ਪਤੋਂ ਲੱਗੇ ਤਿਆਰੀ ਆ।
ਇਹਨੇ ਨਾਲ ਵੀ ਬੰਨੇ ਆਏ
ਵਿਚਾਰੇ ਮੈਂਬਰ ਹੀ ਫੁੱਲ ਹੋ ਗਈ।
ਡੰਡਾ ਬਹੁਤ ਲਾਲ ਆਇਆ।
ਅੱਗੇ ਨੂੰ, ਅੱਗੇ ਨੂੰ, ਅੱਗੇ ਨੂੰ, ਅੱਗੇ ਨੂੰ, ਅੱਗੇ ਨੂੰ ਇੱਧਰ ਤੇ, ਉਹ ਇੱਧਰ ਤੇ ਸਾਹਮਣੇ ਕਰ ਇੱਧਰ। ਹਾਂ, ਦੇ ਬੱਠਾ
ਲੈ ਆ ਗਿਆ ਲੋਟ,
ਆ ਗਈ ਪੂਰੀ, ਆ ਜੂਗੀ ਦੇਖੀ।
ਬਰਸਾ ਹਾਂ ਨਹੀਂ, ਕੌਣ ਫੜ ਕੇ ਬਹਿੰਦਾ?
ਪੱਕਾ ਕੰਮ ਹੋ ਗਿਆ ਹੁਣ।
ਉਰੀ ਲਿਆਓ, ਉਰੀ ਆ, ਇਹਨੂੰ ਲਿਆਓ। ਹੈਂ, ਇਹਨੂੰ ਬੰਦੋ।
ਅੱਗੇ ਖਿਸਕਣੇ ਤੇ ਇੱਥੇ ਠੀਕ ਹੈ।
ਹਾਂ ਨਾ ਉਹ ਤਾਂ ਹੂੰ
ਉੱਧਰ ਤੇ ਇਹਨੇ ਰੋਕ ਲਈ, ਇੱਧਰ ਨੂੰ ਆਉਣੇ ਨੂੰ, ਇੱਧਰ ਤੇ ਨਾ ਇੱਥੇ ਰੋਕ ਲੈਣੀ।
ਬਸ ਠੀਕ ਹੈ।
ਦਿਖਾ ਲੈ ਕੇ ਆਏ ਤੁਸੀਂ
ਨਹੀਂ ਨਹੀਂ, ਮੈਂ ਨਹੀਂ ਲਿਆ, ਰੱਸੀਆਂ ਦੇ
ਪਈਆਂ ਪਈਆਂ ਰੱਸੀਆਂ।
ਉਹ ਨੀਲਾ ਰੱਸਾ ਆ ਮਾਰ ਦੋ ਉਹਨੂੰ ਸਿਲੰਡਰਾਂ ਨੂੰ ਯਾਰ।
ਪਈਆਂ,
ਨੀਲਾ ਤਾਂ ਨੀ ਲੱਗਿਆ
ਮੈਂ ਨਹੀਂ ਲਿਆਇਆ
ਹੈ ਉੱਪਰ ਪਈ ਮਾਰ।
ਸਿਲੰਡਰ। ਉਹ ਹਲੇ ਤਾਂ ਬੈਠੇ ਆ, ਹਲੇ ਕਿਆ ਕਰਨਾ ਯਾਰ, ਬੈਠੇ ਆ। ਆ ਕੇ ਉੱਥੇ ਜਾ ਕੇ ਮਾਰੂੰਗੇ, ਕਰੂੰਗੇ ਸੈੱਟ, ਉੱਥੇ ਜਾ ਕੇ ਤਾਰ ਲੂੰਗੇ ਯਾਰ ਟਰਾਲੀ ਦੇ।
ਨਹੀਂ ਨਹੀਂ, ਹਿੱਲਣ ਤੇ ਕਹਿੰਦਾ ਮੈਂ ਕਿਹਾ ਇਕੱਠੇ ਕਰ ਲਓ।
ਨਾ ਨਾ, ਇਹ ਨਹੀਂ ਹਿਲਦੇ ਸਿਲੰਡਰ, ਕਿਆ ਹਿੱਲਣੇ।
ਚਲੇ ਗਏ ਸਾਰੇ, ਉਹ ਪਿੱਛੇ ਹੋ ਗਈ ਚੋਰੀ।
ਲੇਟ ਹੋ ਗਏ ਬਾਈ, ਗਾਹ ਪੈਂਦਾ ਪੂਰਾ,
ਐ ਚ ਬੈਨਰ ਆ
ਲੇਟ ਕਰਕੇ ਚੱਕਰ ਪੈ ਜਾਂਦਾ। ਇੱਕ ਟਰੈਕਟਰ ਉਹ ਖੜਾ ਬਾਈ ਸੜਕ ਪਰੇ।
ਉਹ
ਬੰਨ ਹੋ ਗਿਆ ਜੀ ਬਾਈ, ਇੱਕ ਵਾਰ ਮਾਰਦੇ ਆ। ਹਾਂਜੀ,
ਬੇਲੇ ਪਵਾ ਲਓ ਬੇਲੇ, ਜਿਹੜਾ ਆਪਣੀ ਸਾਈਡ ਆਊਗਾ ਉਹਨੂੰ ਪਾਉਂਗੇ ਆ। ਬੇਲੇ ਨੂੰ ਜਾਣਾ। ਚਮਕੌਰ ਟੱਪ ਗਿਆ, ਚਮਕੌਰ ਟੱਪ ਕੇ ਆਉਣਾ। ਉਹ ਜਾਗਤਾ ਚੱਕ ਲਈਏ, ਜਾਗਤਾ ਆਹੋ ਬਾਅਦ ਬੇਲੇ ਨੂੰ ਘੁੰਮ ਕੇ ਆਉਂਦੇ।
ਖੇੜੀ ਠੀਕ ਆ?
ਠੀਕ ਆ।
ਉਹ ਖੇੜੀ ਠੀਕ ਆ? ਉਹ ਚੁੰਨੀ ਨੂੰ ਜਾਣਾ ਉਧਰ, ਚੁੰਨੀ ਨੂੰ।
ਠੀਕ ਹੈ, ਬੰਦੇ ਬੈਠੇ ਵਿੱਚ ਜਾਏ ਆ।
ਮੈਂ ਮਿਲ ਲਿਆ, ਮਿਲ ਲਿਆ ਉਹਨਾਂ।
ਮਿਲ ਲਿਆ।
ਹਾਂ,
ਓਏ ਚੁੰਨੀ ਨੂੰ ਜਾਣਾ, ਚੁੰਨੀ ਨੂੰ,
ਕਿੱਧਰ ਨੂੰ?
ਚੁੰਨੀ ਨੂੰ, ਚੁੰਨੀ ਨੂੰ
ਹਾਂ, ਚੁੰਨੀ ਨੂੰ, ਮੋਰਿੰਡੇ ਚੁੰਨੀ।
ਐਂ ਕਰ। ਤੇਰੇ ਵਾਲਾ ਸਮਾਨ ਆ ਨਾ।
ਤੇਰਾ ਤਾਂ ਪਿੱਛੇ ਮੈਂ ਕਰ ਲੈਂਦਾ, ਤੂੰ ਨਹੀਂ ਕਰ ਰੱਖੂਗਾ।
ਇਹਨੂੰ ਗੱਬੇ ਕਰ ਲੋ, ਇਸ ਇਹਨੂੰ ਗੱਬੇ ਕਰ ਲੋ।
ਹੈ ਮੈਂ ਪਿੱਛੇ ਕਰ ਦੂੰਗਾ ਅਖੀਰਲਾ ਕਾਲੇ ਵਾਲਾ, ਉਹ ਪਿੱਛੇ ਡਾਲੇ ਬੰਦੇ ਨਿਆਣੇ ਬੈਠੇ ਆ ਨਾ।
ਹਾਂ, ਉਹ ਪਿੱਛੇ ਕਰ ਲਾ, ਸੰਗਤ ਵਾਲਾ ਪਿੱਛੇ ਕਰ ਲਾ, ਸੰਗਤ ਵਾਲਾ ਪਿੱਛੇ ਕਰ ਲਾ ਨਾਲੇ।
ਚੱਲ ਦੂਆ ਕਾਲਾ ਇੱਕ ਹੋਰ ਤਾਂ ਤੁਹਾਡੇ ਕੋਲ ਛੋਟਾ ਕਾਲਾ
ਉਹ ਖੇੜੀ ਮੋੜ ਲਈ, ਖੇੜੀ ਨੂੰ, ਖੇੜੀ ਰੋਡ ਵਧੀਆ ਬਣਿਆ ਹੋਇਆ।
ਹੈ। ਹਾਂ, ਨਵਾਂ ਲੁੱਕ ਪਾ
ਹਾਂ ਹਾਂ, ਪੁਲ ਨੂੰ, ਹਾਂ ਹਾਂ, ਲੁੱਕ ਪਾ। ਚਲੋ ਵੀ ਤੋਰੋ, ਜਗਾਰਾ ਲਾ ਦਿਓ। ਸਤਿ ਸ੍ਰੀ ਅਕਾਲ। ਕਾ ਖੜਾ ਬਾਈ ਕਾਲੇ ਵਾਲਾ, ਇਹ ਚ ਸੰਗਤ ਆ, ਸੇਵਾਦਾਰ।
Welcome to G T S. The Bluetooth device is ready to pair.
ਉਹ ਜੱਗੇ ਹਰੇ ਕੇ ਰੀਲ ਬਣਾਈ, ਤੈਨੂੰ ਖੜ ਲੈਂਦਾ।
ਨੇਰਾ ਦਾ ਪਿਆ। ਲੋ ਬਈ, ਵਾਹਿਗੁਰੂ ਸਤਨਾਮ। ਲੈ ਵੀ ਆ ਵੀ ਲੰਘ ਗਿਆ।